ਖ਼ਵਾਜਾ ਖ਼ਿਜ਼ਰ, Khwaja ਸਾਹਿਬ ਸਾਡੇ ਸਾਰਿਆਂ ਦੇ ਅਤੀ ਪਿਆਰੇ ਪੀਰ ਹਨ। ਦੁਨੀਆ ਵਿੱਚ ਜਿਨ੍ਹਾਂ ਦੇ ਨਾਮ ਦਾ ਡੰਕਾ ਵੱਜਦਾ ਹੈ, ਸ਼ਾਇਦ ਕੋਈ ਹੀ ਹੋਵੇ ਜਿਹੜਾ ਇਸ ਨਾਮ ਤੋਂ ਮਹਿਰੂਮ ਹੋਵੇ। ਜਦ ਵੀ ਕਿਤੇ ਸੂਫੀਆਂ ਜਾਂ ਪੀਰਾਂ ਫਕੀਰਾਂ ਦੀ, ਪੈਗੰਬਰਾਂ, ਵਲੀਆਂ ਦੀ ਗੱਲ ਤੁਰਦੀ ਹੈ, ਉੱਥੇ Khwaja ਸਾਹਿਬ ਦਾ ਨਾਮ ਨਾ ਆਵੇ, ਏਦਾਂ ਹੋ ਹੀ ਨਹੀਂ ਸਕਦਾ। ਅਜਿਹੇ ਪੀਰ ਜੋ ਅਜਰ ਹਨ, ਅਮਰ ਹਨ, ਇਸੇ ਲਈ ਉਹਨਾਂ ਨੂੰ ਜਿੰਦਾ ਪੀਰ ਕਿਹਾ ਜਾਂਦਾ ਹੈ। ਅੱਜ ਅਸੀਂ ਤੁਹਾਡੇ ਨਾਲ ਅਜਿਹੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੋ ਸ਼ਾਇਦ ਤੁਹਾਡੇ ਨਾਲ ਕਿਸੇ ਨੇ ਵੀ ਸਾਂਝੀ ਨਾ ਕੀਤੀ ਹੋਵੇ। ਅਸਲ ਕਹਾਣੀ ਕਿ ਖ਼ਵਾਜਾ ਖ਼ਿਜ਼ਰ ਅਸਲ ਵਿੱਚ ਕੌਣ ਹਨ ਤੇ ਇਸ ਦੁਨੀਆ ਵਿੱਚ ਪਹਿਲੀ ਵਾਰੀ ਉਹਨਾਂ ਨੂੰ ਕਦੋਂ ਇਸ ਨਾਮ ਨਾਲ ਜਾਣਿਆ ਗਿਆ ਸੀ। Jai peeran di ਦੋਸਤੋ, ਜੇਕਰ ਤੁਹਾਨੂੰ ਪੀਰਾਂ ਫਕੀਰਾਂ, ਪੈਗੰਬਰਾਂ, ਵਲੀਆਂ ਵਿੱਚ ਦਿਲਚਸਪੀ ਹੈ, ਤੁਸੀਂ ਆਪਣੇ ਗਿਆਨ ਤੇ ਇਲਮ ਵਿੱਚ ਵਾਧਾ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ PANJTAN ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਜੇਕਰ ਤੁਹਾਡਾ ਕੋਈ ਸੁਝਾਅ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਆਪਣਾ ਕੀਮਤੀ ਸੁਝਾਅ ਜਾਂ ਕੋਈ ਸਵਾਲ ਵਗੈਰਾ ਲਿਖ ਸਕਦੇ ਹੋ। Khwaja ਸਾਹਿਬ ਨੂੰ ਅਲ ਖਿਦਰ, ਅਲ ਖਿਜ਼ਰ, ਅਲ ਖਦਿਰ, ਅਲ ਖਾਦਿਰ, ਖਾਦੇਰ, ਖਿਦਰ, ਖਿਦਰ, ਖਿਜ਼ਰ, ਕਿਜ਼ਰ, ਕਾਦੇਰ, ਖਾਜ਼ੇਰ, ਖਾਦੇਰ, ਖਿਜ਼ਰ ਤੇ ਖਿਲਰ ਨਾਵਾਂ ਨਾਲ ਸਾਰੇ ਸੰਸਾਰ ਵਿੱਚ ਪ੍ਰਸਿੱਧੀ ਪ੍ਰਾਪਤ ਹੈ। ਆਪ ਜੀ ਨੂੰ ਪੰਜਾਬ ਵਿੱਚ ਖ਼ਵਾਜਾ ਖ਼ਿਜ਼ਰ ਜਿੰਦਾ ਪੀਰ ਕਹਿ ਕੇ ਪੁਕਾਰਿਆ ਜਾਂਦਾ ਹੈ। Khwaja ਸਾਹਿਬ ਤਾਂ ਮੁੱਢ ਕਦੀਮ ਤੋਂ ਹੀ ਦੁਨੀਆ ਵਿੱਚ ਛਿਪੇ ਜਾਂ ਪ੍ਰਗਟ ਰੂਪ ਵਿੱਚ ਵਿਦਮਾਨ ਰਹੇ ਹਨ, ਪਰ ਦੁਨੀਆ ਸਾਹਮਣੇ Khwaja ਸਾਹਿਬ ਦਾ ਜ਼ਿਕਰ ਉਦੋਂ ਆਇਆ ਜਦ ਅੱਲਾ ਦੇ ਪਿਆਰੇ ਨਬੀ ਹਜ਼ਰਤ ਮੂਸਾ ਅਲੈਹਿ ਸਲਾਮ ਨੂੰ ਅੱਲਾਹ ਪਾਕ ਨੇ ਆਪ ਦੱਸਿਆ। ਇਸ ਘਟਨਾ ਦਾ ਜ਼ਿਕਰ Kuran sharif ਦੀ ਅਠਾਰ੍ਹਵੀਂ ਸੂਰਤ ਅਲ-ਕਹਫ਼ ਵਿੱਚ ਆਇਤ ਨੰਬਰ ਸੱਠ ਤੋਂ ਲੈ ਕੇ ਆਇਤ ਨੰਬਰ ਬਿਆਸੀ ਵਿਚਕਾਰ ਆਉਂਦਾ ਹੈ। Khwaja ਸਾਹਿਬ ਨੂੰ ਹਰ ਇੱਕ ਸਮੁੰਦਰ, ਦਰਿਆ, ਸਾਗਰ, ਝੀਲ, ਨਾਲੇ ਜਾਂ ਜਿੱਥੇ ਵੀ ਸ਼ੁੱਧ ਜਲ ਦੀ ਮੌਜੂਦਗੀ ਹੋਵੇ, ਮਲਕੀਅਤ ਪ੍ਰਾਪਤ ਹੈ। Khwaja ਸਾਹਿਬ ਨੂੰ ਰੱਬ ਨੇ ਇਸ ਨਾਮ ਨਾਲ ਕਿਉਂ ਨਵਾਜਿਆ? ਅੱਲਾ ਨੇ Khwaja ਸਾਹਿਬ ਨੂੰ ਹਜ਼ਰਤ ਮੂਸਾ ਅਲੈਹਿ ਸਲਾਮ ਤੋਂ ਜ਼ਿਆਦਾ ਗਿਆਨ ਤੇ ਇਲਮ ਬਖਸ਼ਿਆ ਹੋਇਆ ਤੇ ਉਹਨਾਂ ਨੇ ਉਹਨਾਂ ਦੀ ਇੱਕ ਖਾਸੀਅਤ ਸੀ ਕਿ ਉਹ ਜੇਕਰ ਕਿਸੇ ਸੁੱਕੀ ਜਾਂ ਮਾਰੂਥਲੀ ਜ਼ਮੀਨ, ਜਿੱਥੇ ਕਿਤੇ ਵੀ ਧਰਤੀ ਬੰਜਰ ਹੋਵੇ, ਜਦ ਉਹ ਇਸ ਧਰਤੀ ਤੇ ਆਪਣੇ ਕਦਮ ਮੁਬਾਰਕ ਰੱਖਦੇ ਸਨ ਤਾਂ ਉੱਥੇ ਹਰਿਆਲੀ ਹੀ ਹਰਿਆਲੀ ਹੋ ਜਾਂਦੀ ਸੀ ਤੇ ਸਾਰੇ ਪਾਸੇ ਬਾਗੋ ਬਹਾਰਾਂ ਹੋ ਜਾਂਦੀਆਂ ਸਨ। ਇਸ ਲਈ ਰੱਬ ਨੇ ਆਪ ਨੂੰ ਖ਼ਵਾਜਾ ਖ਼ਿਜ਼ਰ ਕਹਿ ਕੇ ਪੁਕਾਰਿਆ, ਜੋ ਕਿ Kuran sharif ਵਿੱਚ ਦਰਜ ਹੈ। Khwaja ਦਾ ਮਤਲਬ ਹੁੰਦਾ ਹੈ ਅਧਿਆਤਮਿਕ ਗੁਰੂ ਜਾਂ ਸੂਝਵਾਨ ਮਾਰਗਦਰਸ਼ਕ ਜੋ ਤੁਹਾਡੇ ਰਾਹ ਰੋਸ਼ਨ ਕਰੇ, ਤੇ ਖ਼ਿਜ਼ਰ ਦਾ ਮਤਲਬ ਹੁੰਦਾ ਹੈ ਸਬਜ਼ ਪੋਸ਼ਾਕ ਜਾਂ ਹਰਿਆਵਲੀ ਵਾਲਾ।
ਫਕਰਾਂ, ਫਕੀਰਾਂ ਤੇ ਆਮ ਲੋਕਾਂ ਦੀ ਜ਼ਿੰਦਗੀ ਵਿੱਚ ਆਪ Khwaja ਸਾਹਿਬ ਦਾ ਵੱਡਾ ਰੋਲ ਹੈ। ਜੇ ਕਿਸੇ ਫਕੀਰ ਨੇ ਕੋਈ Ibadat ਕਰਨੀ ਹੋਵੇ ਜਾਂ ਕੋਈ ਨਿਆਜ਼ ਜਾਂ ਕਿਸੇ ਵੀ ਤਰ੍ਹਾਂ ਦੇ ਉਪਾਅ ਕਰਨੇ ਹੋਣ ਤਾਂ ਅਸੀਂ ਦਰਿਆ ਆਦਿ ਤੇ ਜਾ ਕੇ Khwaja ਸਾਹਿਬ ਦੀ ਹੀ ਸ਼ਰਨ ਲੈਂਦੇ ਹਾਂ। ਖ਼ਵਾਜਾ ਖ਼ਿਜ਼ਰ ਇਸਲਾਮ, ਸੂਫੀਵਾਦ ਅਤੇ ਹੋਰ ਪਰੰਪਰਾਵਾਂ ਵਿੱਚ ਇੱਕ ਸਤਿਕਾਰਯੋਗ ਰਹੱਸਵਾਦੀ ਸ਼ਖਸੀਅਤ ਹੈ। ਭੁੱਲੇ ਭਟਕੇ ਲੋਕਾਂ ਦੇ ਮਾਰਗਦਰਸ਼ਕ, ਇਲਮ ਹਕੀਕਤ ਦੇ ਪੀਰ ਅਤੇ ਇੱਕ ਅਮਰ Sufi ਸੰਤ ਵਜੋਂ ਜਾਣੇ ਜਾਂਦੇ ਹਨ। Kuran sharif ਵਿੱਚ ਆਪ ਜੀ ਦਾ ਜ਼ਿਕਰ ਆਉਂਦਾ ਹੈ। ਹੁਣ ਆਪਾਂ ਇਸ ਬਾਰੇ ਗੱਲ ਕਰਾਂਗੇ। ਇੱਕ ਦਿਨ ਬਨੀ ਇਸਰਾਈਲ ਨੇ ਹਜ਼ਰਤ ਮੂਸਾ ਅਲੈਹਿਸਲਾਮ ਤੋਂ ਪੁੱਛਿਆ ਕਿ ਐ ਅੱਲਾ ਦੇ ਪੈਗੰਬਰ, ਕੀ ਇਸ ਪੂਰੀ ਜ਼ਮੀਨ ਤੇ ਤੁਹਾਡੇ ਤੋਂ ਵੱਧ ਕੋਈ ਆਲਮ ਹੈ? ਕੋਈ ਹੈ ਐਸਾ ਜਿਸ ਨੂੰ ਤੁਹਾਡੇ ਤੋਂ ਵੱਧ ਇਲਮ ਹੋਵੇ? ਤਾਂ ਹਜ਼ਰਤ ਮੂਸਾ ਅਲੈਹਿਸਲਾਮ ਨੇ ਕਿਹਾ, ਮੈਂ ਹੀ ਇਸ ਧਰਤੀ ਤੇ ਸਭ ਤੋਂ ਜ਼ਿਆਦਾ ਇਲਮ ਵਾਲਾ ਹਾਂ, ਗਿਆਨ ਵਾਲਾ ਹਾਂ। ਪਰ ਅੱਲਾਹ ਤਾਲਾ ਨੂੰ ਹਜ਼ਰਤ ਮੂਸਾ ਅਲੈਹਿਸਲਾਮ ਦੀ ਇਹ ਗੱਲ ਪਸੰਦ ਨਾ ਆਈ। ਉਸੇ ਵਕਤ ਹਜ਼ਰਤ ਮੂਸਾ ਅਲੈਹਿਸਲਾਮ ਤੇ ਫਰਿਸ਼ਤੇ ਵਹੀ ਲੈ ਕੇ ਆਏ ਤੇ ਕਿਹਾ, ਤੁਹਾਡਾ ਇੱਕ ਬੰਦਾ ਮਜਬੂਲ ਬਹਿਰੀਨ ਤੇ ਹੈ ਜੋ ਤੁਹਾਡੇ ਤੋਂ ਜ਼ਿਆਦਾ ਇਲਮ ਰੱਖਦਾ ਹੈ। ਇਹ ਸੁਣਨ ਤੋਂ ਬਾਅਦ ਹਜ਼ਰਤ ਮੂਸਾ ਅਲੈਹਿਸਲਾਮ ਨੇ ਅੱਲਾਹ ਅੱਗੇ ਅਰਜ਼ ਕੀਤੀ ਕਿ ਉਹਨਾਂ ਨੂੰ ਉਸ ਸ਼ਖਸ ਨਾਲ ਮੁਲਾਕਾਤ ਕਰਨੀ ਹੈ ਕਿ ਜੋ ਮੇਰੇ ਤੋਂ ਵੱਧ ਇਲਮੀ ਹੈ, ਤਾਂ ਕਿ ਮੈਂ ਉਸ ਤੋਂ ਇਲਮ ਸਿੱਖ ਸਕਾਂ। ਅੱਲਾਹ ਪਾਕ ਨੇ ਫਰਮਾਇਆ, ਉਸ ਬੰਦੇ ਦਾ ਨਾਂ ਖ਼ਿਜ਼ਰ ਹੈ। ਅੱਲਾਹ ਪਾਕ ਨੇ ਕਿਹਾ ਕਿ ਤੁਹਾਡੀ ਮੁਲਾਕਾਤ ਉਹਨਾਂ ਨਾਲ ਇਸ ਤਰ੍ਹਾਂ ਨਹੀਂ ਹੋ ਸਕਦੀ। ਅੱਲਾਹ ਪਾਕ ਨੇ ਉਹਨਾਂ ਨੂੰ ਕੁਝ ਨਿਸ਼ਾਨੀਆਂ ਦੱਸੀਆਂ ਤੇ ਕਿਹਾ ਕਿ ਤੁਸੀਂ ਆਪਣੇ ਨਾਲ ਇੱਕ ਟੋਕਰੀ ਵਿੱਚ ਲੂਣ ਲੱਗੀ ਹੋਈ ਮੱਛੀ ਲੈ ਕੇ ਜਾਓ। ਜਿਸ ਮਕਾਮ ਤੇ ਇਹ ਮੱਛੀ ਗਾਇਬ ਹੋ ਜਾਵੇਗੀ, ਉਸੇ ਜਗ੍ਹਾ ਤੇ ਉਹ ਸ਼ਖਸੀਅਤ ਤੁਹਾਨੂੰ ਦੀਦਾਰ ਦੇਵੇਗੀ। ਤਦ ਹਜ਼ਰਤ ਮੂਸਾ ਅਲੈਹਿਸਲਾਮ ਨੇ ਆਪਣੇ ਇੱਕ ਸਾਥੀ ਨਾਲ ਯਾਤਰਾ ਸ਼ੁਰੂ ਕੀਤੀ। ਚੱਲਦੇ ਚੱਲਦੇ ਆਪ ਇੱਕ ਦਰਿਆ ਦੇ ਕਿਨਾਰੇ ਆਰਾਮ ਕਰਨ ਲਈ ਲੇਟ ਗਏ ਤੇ ਆਪ ਮੂਸਾ ਅਲੈਹਿਸਲਾਮ ਨੂੰ ਨੀਂਦ ਆ ਗਈ। ਜਦ ਮੂਸਾ ਅਲੈਹਿਸਲਾਮ ਨੀਂਦ ਵਿੱਚ ਸੀ ਤਦ ਮੱਛੀ ਵਿੱਚ ਅਚਾਨਕ ਜਾਨ ਆ ਗਈ ਤੇ ਉਹ ਉਛਲ ਕੇ ਦਰਿਆ ਵਿੱਚ ਚਲੀ ਗਈ। ਉਹਨਾਂ ਦੇ ਨਾਲ ਜੋ ਸ਼ਖਸ ਸੀ, ਜਿਨ੍ਹਾਂ ਦਾ ਨਾਂ ਹਜ਼ਰਤ ਯੋਸ਼ੂਆ ਸੀ, ਨੇ ਦੇਖਿਆ ਕਿ ਜਿੱਥੋਂ ਜਿੱਥੋਂ ਦੀ ਉਹ ਮਛਲੀ ਲੰਘਦੀ ਗਈ ਤਾਂ ਉਸ ਦੇ ਪਿੱਛੇ ਪਿੱਛੇ ਇੱਕ ਰਾਹ ਬਣਦਾ ਗਿਆ ਪਾਣੀ ਵਿੱਚ। ਜਦ ਹਜ਼ਰਤ ਮੂਸਾ ਅਲੈਹਿਸਲਾਮ ਨੀਂਦ ਚੋਂ ਉੱਠੇ ਤਾਂ ਹਜ਼ਰਤ ਯੋਸ਼ੂਆ ਜੋ ਉਹਨਾਂ ਦੇ ਨਾਲ ਸੀ, ਉਹਨਾਂ ਨੇ ਇਹ ਉਹਨਾਂ ਨੂੰ ਘਟਨਾ ਨਾ ਦੱਸੀ ਕਿਉਂਕਿ ਉਹ ਭੁੱਲ ਗਏ ਸਨ।
ਤੁਰਦੇ ਤੁਰਦੇ ਜਦ ਉਹ ਉੱਥੇ ਪਹੁੰਚੇ ਜਿੱਥੇ ਦੋ ਦਰਿਆ ਮਿਲਦੇ ਸੀ, ਤਾਂ ਹਜ਼ਰਤ ਮੂਸਾ ਅਲੈਹਿਸਲਾਮ ਨੇ ਯੋਸ਼ੂਆ ਨੂੰ ਮੱਛੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਇੱਕ ਘਟਨਾ ਦੱਸਣਾ ਭੁੱਲ ਗਿਆ ਸੀ। ਜਦ ਉਹਨਾਂ ਸਾਰੀ ਕਹਾਣੀ ਸੁਣਾਈ ਤਾਂ ਹਜ਼ਰਤ ਮੂਸਾ ਸਮਝ ਗਏ ਕਿ ਉਹ ਉਹੀ ਜਗ੍ਹਾ ਹੈ ਜਿਸ ਬਾਰੇ ਅੱਲਾਹ ਨੇ ਫਰਮਾਇਆ ਸੀ। ਜਦ ਉਹ ਦੋਨੋਂ ਜਾਣੇ ਉਸ ਜਗ੍ਹਾ ਪਹੁੰਚੇ ਤਾਂ ਉਹਨਾਂ ਦੀ ਮੁਲਾਕਾਤ ਖ਼ਵਾਜਾ ਖ਼ਿਜ਼ਰ ਨਾਲ ਹੋਈ। ਦੁਆ ਸਲਾਮ ਤੋਂ ਬਾਅਦ ਆਪ ਨੇ ਜਦ Khwaja ਸਾਹਿਬ ਨੂੰ ਅਰਜ਼ ਕੀਤੀ ਕਿ ਮੈਨੂੰ ਵੀ ਉਹ ਇਲਮ ਬਖਸ਼ੋ ਜੋ ਅੱਲਾਹ ਨੇ ਤੁਹਾਨੂੰ ਦਿੱਤਾ ਹੈ, ਤਾਂ ਉਹਨਾਂ ਨੇ ਕਿਹਾ, ਉਸ ਇਲਮ ਦੀ ਪ੍ਰਾਪਤੀ ਲਈ ਤੁਹਾਨੂੰ ਮੇਰੇ ਨਾਲ ਕੁਝ ਦਿਨ ਰਹਿਣਾ ਪਵੇਗਾ, ਪਰ ਤੁਸੀਂ ਰਹਿ ਨਹੀਂ ਸਕੋਗੇ ਕਿਉਂਕਿ ਤੁਸੀਂ ਸਬਰ ਨਹੀਂ ਕਰ ਸਕੋਗੇ। ਹਜ਼ਰਤ ਮੂਸਾ ਅਲੈਹਿਸਲਾਮ ਨੇ ਇਸ ਤੇ ਕਿਹਾ ਕਿ ਅਸੀਂ ਸਬਰ ਰੱਖਾਂਗੇ, ਸਾਡੇ ਤੇ ਯਕੀਨ ਕਰੋ। ਤਾਂ Khwaja ਸਾਹਿਬ ਨੇ ਕਿਹਾ ਕਿ ਮੇਰੀ ਇੱਕ ਸ਼ਰਤ ਹੈ ਕਿ ਜਦ ਤੱਕ ਮੈਂ ਨਹੀਂ ਕਹਿੰਦਾ ਤਾਂ ਤੁਸੀਂ ਮੈਨੂੰ ਕੋਈ ਸਵਾਲ ਨਹੀਂ ਕਰਨਾ ਹੈ। ਇਸ ਤੇ ਹਜ਼ਰਤ ਮੂਸਾ ਅਲੈਹਿਸਲਾਮ ਨੇ ਹਾਮੀ ਭਰੀ ਤੇ ਆਪਣੇ ਆਪਣੇ Khwaja ਸਾਹਿਬ ਨਾਲ ਸਫ਼ਰ ਤੇ ਤੁਰ ਪਏ। ਅੱਗੇ ਜਦ ਉਹਨਾਂ ਨੇ ਇੱਕ ਮਲਾਹ ਦੀ ਕਿਸ਼ਤੀ ਦੇਖੀ ਤਾਂ ਉਹ ਕਿਸ਼ਤੀ ਵਿੱਚ ਸਵਾਰ ਹੋ ਗਏ ਅਤੇ ਜਦ ਕਿਸ਼ਤੀ ਥੋੜ੍ਹੀ ਦੂਰ ਗਈ ਤਾਂ Khwaja ਸਾਹਿਬ ਨੇ ਕਿਸ਼ਤੀ ਦੀ ਇੱਕ ਛੋਟੀ ਫੱਟੀ ਤੋੜ ਦਿੱਤੀ, ਜਿਸ ਨਾਲ ਕਿਸ਼ਤੀ ਵਿੱਚ ਸੁਰਾਖ ਹੋ ਗਿਆ ਤੇ ਜਿਸ ਰਾਹੀਂ ਕਿਸ਼ਤੀ ਅੰਦਰ ਪਾਣੀ ਆਉਣਾ ਸ਼ੁਰੂ ਹੋ ਗਿਆ ਤੇ ਕਿਸ਼ਤੀ ਮਜਬੂਰਨ ਕਿਨਾਰੇ ਵੱਲ ਮੋੜਨੀ ਪਈ। ਤਦ ਹਜ਼ਰਤ ਮੂਸਾ ਨੇ Khwaja ਸਾਹਿਬ ਨੂੰ ਕਿਹਾ, ਉਸ ਮਲਾਹ ਨੇ ਤੁਹਾਡੇ ਨਾਲ ਚੰਗਾ ਸਲੂਕ ਕੀਤਾ, ਪਰ ਤੁਸੀਂ ਉਸ ਦੀ ਕਿਸ਼ਤੀ ਵਿੱਚ ਸੁਰਾਖ ਕਰ ਦਿੱਤਾ। ਤਾਂ Khwaja ਸਾਹਿਬ ਨੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ, ਤੁਹਾਡੇ ਤੋਂ ਸਬਰ ਨਹੀਂ ਹੋਣਾ। ਇਸ ਤੇ ਮੂਸਾ ਅਲੈਹਿਸਲਾਮ ਨੇ ਮਾਫੀ ਮੰਗੀ ਤੇ ਉਹ ਅੱਗੇ ਤੁਰ ਪਏ। ਅੱਗੇ ਜਾ ਕੇ ਕਿਸੇ ਮੁਹੱਲੇ ਦੇ ਨੇੜੇ ਬੱਚੇ ਖੇਡਦੇ ਸਨ ਤਾਂ Khwaja ਸਾਹਿਬ ਨੇ ਇੱਕ ਬੱਚੇ ਦੀ ਗਰਦਨ ਮਰੋੜ ਕੇ ਉਸ ਨੂੰ ਮਾਰ ਦਿੱਤਾ। ਇਹ ਦੇਖ ਕੇ ਮੂਸਾ ਅਲੈਹਿਸਲਾਮ ਫਿਰ ਬੋਲੇ ਤੇ ਫਿਰ ਉਹਨਾਂ ਨੇ ਮਾਫੀ ਮੰਗੀ। ਫਿਰ ਉਹ ਅੱਗੇ ਗਏ ਤਾਂ ਕਿਸੇ ਗਰੀਬ ਦੇ ਘਰ ਦੀ ਇੱਕ ਕੰਧ ਡਿੱਗਣ ਵਾਲੀ ਸੀ ਤੇ ਆਪ Khwaja ਨੇ ਉਹ ਦੀਵਾਰ ਦੁਬਾਰਾ ਸਹੀ ਕਰ ਦਿੱਤੀ। ਤਾਂ ਹਜ਼ਰਤ ਮੂਸਾ ਫਿਰ ਤੋਂ ਬੋਲ ਪਏ ਤਾਂ Khwaja Khizr ਸਾਹਿਬ ਨੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ, ਤੁਹਾਡੇ ਤੋਂ ਸਬਰ ਨਹੀਂ ਹੋਣਾ। ਹੁਣ ਤੋਂ ਤੁਹਾਡੇ ਤੇ ਮੇਰੇ ਰਾਹ ਅਲੱਗ-ਅਲੱਗ ਹੋ ਰਹੇ ਨੇ, ਪਰ ਜਾਂਦਾ ਜਾਂਦਾ ਮੈਂ ਤੁਹਾਨੂੰ ਇਹਨਾਂ ਸਾਰੇ ਕੰਮਾਂ ਦੀ ਵਜ੍ਹਾ ਜ਼ਰੂਰ ਦੱਸਣਾ ਚਾਹੂੰਗਾ। ਜਿਹੜੀ ਕਿਸ਼ਤੀ ਵਿੱਚ ਮੈਂ ਸੁਰਾਖ ਕੀਤਾ ਸੀ, ਉਹ ਕਿਸ਼ਤੀ ਇੱਕ ਸਲਤਨਤ ਵਿੱਚੋਂ ਦੀ ਹੋ ਕੇ ਗੁਜ਼ਰਦੀ ਸੀ, ਜਿੱਥੋਂ ਦਾ ਰਾਜਾ ਚੰਗੀਆਂ ਕਿਸ਼ਤੀਆਂ ਦੇਖ ਕੇ ਉਹਨਾਂ ਨੂੰ ਆਪਣੇ ਹੱਕ ਵਿੱਚ ਕਰ ਲੈਂਦਾ ਸੀ। ਫਿਰ ਮੈਂ ਉਸ ਬੱਚੇ ਨੂੰ ਇਸ ਲਈ ਮਾਰਿਆ ਕਿਉਂਕਿ ਅੱਗੇ ਜਾ ਕੇ ਉਹ ਬੱਚਾ ਆਪਣੇ ਨੇਕ ਮਾਤਾ-ਪਿਤਾ ਲਈ ਦੁੱਖ ਦਾ ਕਾਰਨ ਬਣਨ ਵਾਲਾ ਸੀ। ਮੈਂ ਉਸ ਨੂੰ ਅੱਲਾ ਦੇ ਹੁਕਮ ਨਾਲ ਮਾਰਿਆ ਤਾਂ ਕਿ ਅੱਲਾ ਉਸ ਨੂੰ ਨੇਕ ਔਲਾਦ ਬਖਸ਼ਣ ਵਾਲਾ ਸੀ। ਤੇ ਤੀਜਾ, ਮੈਂ ਉਸ ਦੀਵਾਰ ਦੀ ਮੁਰੰਮਤ ਇਸ ਲਈ ਕੀਤੀ ਕਿਉਂਕਿ ਉਸ ਦੀਵਾਰ ਦੇ ਥੱਲੇ ਉਹਨਾਂ ਯਤੀਮਾਂ ਬੱਚਿਆਂ ਦੇ ਮਾਂ-ਪਿਓ ਨੇ ਸੋਨੇ ਦੀਆਂ ਮੋਹਰਾਂ ਦੱਬੀਆਂ ਹੋਈਆਂ ਸਨ। ਜੇਕਰ ਉਹ ਕੰਧ ਡਿੱਗ ਜਾਂਦੀ ਤਾਂ ਉਹ ਖਜ਼ਾਨਾ ਉਸ ਪਿੰਡ ਵਾਲਿਆਂ ਨੇ ਲੁੱਟ ਲੈਣਾ ਸੀ। ਹੁਣ ਉਹ ਖਜ਼ਾਨਾ ਮਹਿਫੂਜ਼ ਹੈ।
ਇਹ ਸਾਰੇ ਕੰਮ ਮੈਂ ਆਪਣੀ ਮਰਜ਼ੀ ਨਾਲ ਨਹੀਂ ਕੀਤੇ, ਸਗੋਂ ਉਸ ਅੱਲਾ ਦੀ ਮਰਜ਼ੀ ਨਾਲ ਕੀਤੇ ਹਨ ਜੋ ਜ਼ਮੀਨ ਅਤੇ ਆਸਮਾਨ ਦਾ ਰੱਬ ਹੈ, ਪਰ ਤੁਸੀਂ ਸਬਰ ਨਾ ਕਰ ਸਕੇ। ਇਹ ਉਹ ਇਲਮ ਹੈ ਜਿਸ ਨੂੰ ਇਲਮ ਖਦੂਨੀ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਇਲਮਾਂ ਤੋਂ ਵਾਕਿਫ ਹਨ ਆਪ Khwaja ਸਾਹਿਬ। ਇਸੀ Khwaja ਸਾਹਿਬ ਦਾ ਕੁਰਾਨ ਵਿੱਚ ਜ਼ਿਕਰ। ਖ਼ਵਾਜਾ ਖ਼ਿਜ਼ਰ ਜਿੰਦਾ ਪੀਰ ਹਨ। ਆਪ Khwaja ਨੇ ਇਬਨ ਅਰਬੀ, ਮੌਲਾਨਾ ਰੂਮੀ ਅਤੇ ਸੈਯਦ ਅਬਦੁਲ ਕਾਦਰ ਜਿਲਾਨੀ ਵਰਗੇ ਮਹਾਨ Sufi ਸੰਤਾਂ ਨੂੰ ਜ਼ਾਹਰੀ ਜਾਂ ਬਾਤਨੀ ਜਾਂ ਗੈਬੀ ਤਰੀਕੇ ਨਾਲ ਮਾਰਗਦਰਸ਼ਨ ਕੀਤਾ। ਦੱਖਣੀ ਭਾਰਤ ਦੇ ਵਿੱਚ ਆਪ ਨੂੰ ਖ਼ਵਾਜਾ ਖ਼ਿਜ਼ਰ ਕਹਿ ਕੇ ਪੁਕਾਰਿਆ ਜਾਂਦਾ ਹੈ ਅਤੇ ਦਰਿਆ ਵਿੱਚ ਪਾਣੀ ਦੇ ਰੂਪ ਵਿੱਚ ਆਪ ਦੀ ਪੂਜਾ Ibadat ਕੀਤੀ ਜਾਂਦੀ ਹੈ। ਸਿੰਧ ਦੇ ਇਲਾਕੇ ਵਿੱਚ ਆਪ ਨੂੰ ਸਿੰਧ ਨਦੀ ਤੇ ਝੂਲੇ ਲਾਲ ਦੇ ਮੁਬਾਰਕ ਨਾਮ ਨਾਲ ਪੂਜਿਆ ਜਾਂਦਾ ਹੈ। ਪੂਰੇ ਪੰਜਾਬ ਵਿੱਚ ਆਪ ਨੂੰ ਪੂਰੇ ਅਦਬੋ ਅਦਾਬ ਨਾਲ Khwaja ਪੀਰ ਜਾਂ ਖ਼ਵਾਜਾ ਖ਼ਿਜ਼ਰ ਜਿੰਦਾ ਪੀਰ ਕਹਿ ਕੇ ਪੁਕਾਰਿਆ ਜਾਂਦਾ ਹੈ। Mureed ਤੇ ਭਗਤ ਆਪ ਨੂੰ ਦਲੀਆ ਭੇਂਟ ਕਰਦੇ ਹਨ। ਆਪ ਜੀ ਦਾ ਮੁਬਾਰਕ ਦਿਨ ਐਤਵਾਰ ਹੈ। ਕਈ ਭਗਤ ਆਪ ਦੇ ਦਰ ਤੇ ਬੇੜੇ ਸੁੱਖਦੇ ਹਨ ਤੇ ਮੁਰਾਦ ਪੂਰੀ ਹੋਣ ਤੇ ਆਪ ਜੀ ਦੇ ਨਾਮ ਤੇ ਬੇੜੇ ਤਾਰਦੇ ਨੇ। ਖ਼ਵਾਜਾ ਖ਼ਿਜ਼ਰ ਕੋਈ ਕਥਾ ਨਹੀਂ, ਸਗੋਂ ਇੱਕ ਜਿੰਦਾ ਪੀਰ ਹੈ ਜੋ ਅੱਜ ਵੀ ਸੱਚ ਹੈ ਤੇ ਕੱਲ੍ਹ ਵੀ ਸੱਚ ਹੈ। Khwaja ਸਾਹਿਬ ਹਰ ਯਾਤਰੀ ਜੋ ਉਹਨਾਂ ਦੇ ਬੇੜੇ ਵਿੱਚ ਬੈਠੇ ਹਨ ਜਾਂ ਉਹਨਾਂ ਨੂੰ ਜੋ ਭਟਕੇ ਹੋਏ ਹਨ, ਸਭ ਨੂੰ ਸਮੇਂ ਸਿਰ ਬੋੜਦੇ ਹਨ। ਉਹਨਾਂ ਦੀ ਪਹਿਚਾਣ ਸਿਰਫ ਹਰੇ ਰੰਗ ਨਾਲ ਨਹੀਂ, ਸਗੋਂ ਅੰਦਰੂਨੀ ਰੋਸ਼ਨੀ ਨਾਲ ਹੁੰਦੀ ਹੈ ਜੋ ਉਹ ਸੱਚੇ ਚਾਹਵਾਨਾਂ ਨੂੰ ਬਖਸ਼ਦੇ ਹਨ। ਜਲਤੀ ਜਲਾਲ ਤੂੰ, ਕੁਦਰਤੀ ਕਮਾਲ ਤੂੰ, ਆਈ ਬਲਾ ਕੋ ਟਾਲ ਤੂੰ, ਔਖੀ ਵੇਲੇ ਲਾਵੀਂ ਮੋਢਾ ਰਹੀਂ ਮੇਰੇ ਨਾਲ ਤੂੰ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਸਾਡੇ ਚੈਨਲ PANJTAN ਨੂੰ ਸਬਸਕ੍ਰਾਈਬ ਕਰੋ। ਜੈ Khwaja ਸਾਹਿਬ, Jai peeran di। ਵਾ ਆਖਿਰੂ ਦਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।